ਪੰਜਾਬ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਅਸੁਰੱਖਿਅਤ ਇਮਾਰਤਾਂ ਲਗਾਤਾਰ ਖਾਲੀ ਕਰਵਾਈਆਂ ਜਾ ਰਹੀਆਂ ਹਨ। ਦੂਜੇ ਪਾਸੇ ਬਰਨਾਲਾ ਬਿਜਲੀ ਵਿਭਾਗ ਦੇ ਅਧਿਕਾਰੀ ਅਤੇ ਕਰਮਚਾਰੀ ਵਰਦੇ ਮੀਂਹ ਵਿੱਚ ਚੁੰਧੀਆਂ ਛੱਤਾਂ ਥੱਲੇ ਕੰਮ ਕਰਨ ਲਈ ਮਜਬੂਰ ਹਨ। ਇਸ ਮੌਕੇ ਗੱਲਬਾਤ ਕਰਦੇ ਆ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਕਿਹਾ ਕਿ ਦਫ਼ਤਰ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ। ਥਾਂ ਥਾਂ ਤੇ ਤਰੇੜਾਂ ਹਨ ਤੇ ਲਗਾਤਾਰ ਪਾਣੀ ਚੂਰਿਆ ਹੈ। ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲ ਮੈਂ ਰਿਜ਼ਰਵ ਕੀ ਨਾ ਮੈਂ ਤੇ ਆਪਣਾ ਕੀ ਪ੍ਰੋਬਲਮ ਆ ਰਹੀ ਕਿਤੇ ਘਰੇਲੂ ਦਾ ਮੇਰਾ ਨਗਰਵਜਨ ਸਿੰਘ ਦਿਹਾਤੀ ਸਬ ਡਿਵੀਜ਼ਨ ਬਰਨਾਲਾ ਜਈ ਮਤੌਰ ਜਈ ਕੰਮ ਕਰਦੇ ਆ ਸਾਡੇ ਦਫ਼ਤਰਾਂ ਦੀ ਜਿਹੜੀ ਹਾਲਤ ਆ ਬਹੁਤ ਖਸਤਾ ਮਤਲਬ ਥਾਂ ਥਾਂ ਤੋਂ ਮਤਲਬ ਟ੍ਰੇਡਾ ਨੇ ਪਾਣੀ ਚੋੜ ਰਿਹਾ ਬੈਠਣ ਨੂੰ ਥਾਂ ਨਹੀਂ ਹੈਗੀ ਬਹੁਤ ਬੁਰੀ ਹਾਲਤ ਆ ਇਸ ਦਾ ਮਤਲਬ ਕੱਲ ਨੂੰ ਜੇ ਕੋਈ ਜਾਨੀਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ ਤਹਾਨੂੰ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ ਤੇ ਨਾ ਹੀ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਹੈ ਅਸੀਂ ਆਪਣੇ ਤੌਰ ਤੇ ਆਪਣੇ ਪੱਧਰ ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਝ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ ਇਹ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ ਮੇਰਾ ਨਾਮ ਲਤੀ ਸਿੰਘ ਜਈ ਹੈ ਜੀ ਮੈਂ ਦਿਹਾਤੀ ਫਾਰਡ ਬਰਨਾਲਾ ਵਿਖੇ ਡਿਊਟੀ ਦੇ ਕਰਦਾ ਹਾਂ ਟੇਤ ਤੱਤ ਪਰ ਰਹਿਣੀ ਹੈਗੀ ਸਪਲਾਈ ਦੇਣ ਲਈ ਸ਼ਹਿਰ ਦੇ ਵਿੱਚ ਵੀ ਇਹਨੂੰ ਕੋਈ ਪ੍ਰੋਬਲਮ ਨਾ ਆਵੇ ਬਿਜਲੀ ਸੰਬੰਧੀ ਪਰ ਜਿਹੜੇ ਸਾਡੇ ਬਿਲਡਿੰਗਾਂ ਨੇ ਬਿਲਡਿੰਗਾਂ ਦੇ ਹਾਲਾਤ ਜੀ ਦੀ ਕੀ ਰਏ ਉਹ ਬਹੁਤ ਖਸਤਾ ਹੋ ਚੁੱਕੇ ਨੇ ਸਾਰੇ ਈਟੀਆਂ ਦੇ ਕਵਰੇ ਨੇ ਸਾਰੇ ਝੋ ਰਹੇ ਨੇ ਰਿਕਾਰਡ ਜਿਹੜਾ ਸਾਰਾ ਮਤਲਬ ਅਸੀਂ ਬਹੁਤ ਮੁਸ਼ਕਲ ਤਰੀਕੇ ਨਾਲ ਸੰਭਾਲ ਕੇ ਰੱਖ ਰਹੇ ਹਾਂ ਕੰਪਿਊਟਰ ਪ੍ਰਿੰਟਰ ਵਗੈਰਾ ਸਭ ਤੇ ਪਾਣੀ ਭਰ ਗਿਆ ਐਕਚੁਅਲੀ ਦੀ ਗੱਲ ਪ੍ਰੋਬਲਮ ਇਹ ਹੈ ਜੀ ਜਿਹੜਾ ਸਾਡਾ ਦਫ਼ਤਰ ਹੈਗਾ ਇਹੇ ਛੜਤ ਨੇ ਨਾਲ ਕਾਫੀ ਨੀਮਾਗਾ ਜਦੋਂ ਵੀ ਮੀਂਹ ਪੈਂਦਾਗਾ ਤਾਂ ਜਿਹੜਾ ਸੜਕਾਂ ਵਾਲਾ ਪਾਣੀ ਉਹ ਵੀ ਵਿੱਚ ਐਂਟਰ ਹੋ ਜਾਂਦਾਗਾ ਜਿਹੜਾ ਕਮਰਿਆਂ ਦੇ ਵਿੱਚ ਭਰ ਜਾਂਦਾਗਾ ਜੀ ਉੱਪਰੋਂ ਜਿਹੜਾ بارش ਦਾ ਪਾਣੀ ਆਉਂਦਾ ਉਹ ਛੱਤਾ ਰਾਹੀ ਵੀ ਵਿੱਚ ਐਂਟਰ ਕਰਦਾ ਹੈ ਜਿਹਦੇ ਕਰਕੇ ਅਸੀਂ ਬਹੁਤ ਹੀ ਬੱਦਰ ਹਾਲਾਤਾਂ ਦੇ ਵਿੱਚ ਜਿਹੜੀਆਂ ਅਸੀਂ ਸਵਾਮਾ ਮਤਲਬ ਉਹਹੀਆ ਕਰਵਾ ਰਹੇ ਹਾਂਗੇ ਸੋ ਸਰਕਾਰ ਨੂੰ ਵੀ ਅਪੀਲ ਆ ਗਈ ਤੇ ਜਿਹੜੀਆਂ ਸਾਡੀਆਂ ਇਹ ਬਿਲਡਿੰਗਾਂ ਨੇ ਜੀ ਇਹ ਅਨਸੇਫ ਡਿclare ਹੋਈਆਂ ਵੀਆਂ ਨੇ ਪਰ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ ਹੈਗਾ ਸਾਡੇ ਕੋਲੇ ਸਿਰਫ ਇਹੀ ਬਿਲਡਿੰਗਾਂ ਨੇ ਜਿਹਦੇ ਵਿੱਚ ਅਸੀਂ ਗੁਜ਼ਾਰਾ ਕਰ ਰਹੇ ਹਾਂਗੇ ਇਸ ਤੋਂ ਬਿਨਾਂ ਸਾਡੇ ਕੋਲੇ ਕੋਈ ਹੋਰ ਆਪਸ਼ਨ ਨਹੀਂ ਹੈਗੀ ਜਿੱਥੇ ਅਸੀਂ ਜਾ ਕੇ ਬੈਠ ਜਾਈਏ ਪਰੰਤੂ ਇਹ ਅਨਸੇਫ ਬਿਲਡਿੰਗਾਂ ਦੇ ਵਿੱਚ ਰਹਿ ਕੇ ਅਸੀਂ ਇਹ ਆਪਣਾ ਜਿਹੜਾ ਸਿਸਟਮ ਚਲਾ ਰਹੇ ਹਾਂਗੇ ਇਹ ਇੱਕ ਜਿਹੜਾ ਵਿਭਾਗਾ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਟੀਆਂ ਵਗੈਰਾ ਜਿਵੇਂ ਚੱਲਦੀਆਂ ਨੇ ਉਹ ਘਰੇ ਬੈਠੇ ਨੇ ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਆ ਬਿਜਲੀ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਮਤਲਬ ਸਰਦਾ ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਕੰਮ ਆ ਮਤਲਬ ਸਾਨੂੰ 24 ਘੰਟੇ ਮਤਲਬ ਪੂਰਾ ਜਾਨੀ ਵਾਲੀ ਨੁਕਸਾਨ ਨੂੰ ਮਤਲਬ ਦਿਲ ਦਿਮਾਗ ਦੇ ਉੱਤੇ ਲੈ ਕੇ ਚੱਲਣਾ ਪੈਂਦਾ ਮਤਲਬ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹਨਾਂ ਚੀਜ਼ਾਂ ਦੀ ਸਾਡੇ ਕੋਲ ਬੈਠਣ ਨੂੰ ਖੜ੍ਹਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਇੱਥੇ ਜੀ ਨਾਮ ਹੈ ਜਤਰਾ ਜੀ ਗਾਲੀ ਮੇਰਾ ਨਾਮ ਗਗਨਦੀਪ ਹੈ ਮੈਂ ਬਿਜਲੀ ਬੋਰਡ ਦੇ ਵਿੱਚ ਬਿਹਾਰੀ ਡਿਵੀਜ਼ਨ ਬਰਨਾਲਾ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਹਾਂ ਜੀ ਕੀ ਕਹਿਣਾ ਤਾਂ ਹੁੰਦੀ ਸੀ ਦਿੱਕਤ ਆ ਰਹੀ ਸਰ ਮੈਂ ਦੱਸਣਾ ਚਾਹ ਰਿਹਾ ਹਾਂ ਕਿ ਜਿਸ ਤਰ੍ਹਾਂ بارش ਦਾ ਮੌਸਮ ਹੈ ਬਹੁਤ ਜ਼ਿਆਦਾ بارش ਹੋ ਰਹੀ ਹੈ ਸਾਡੇ ਸਾਰੇ ਦਫ਼ਤਰ ਜਿਹੜੇ ਅਨ ਸੇਫ ਨੇ ਅਸੀਂ ਅਨ ਸੇਫ ਬਿਲਡਿੰਗ ਦੇ ਵਿੱਚ ਆਪਣਾ ਆਪਣੀ ਡਿਊਟੀ ਕਰ ਰਹੇ ਹਾਂ ਕੰਮ ਕਰ ਰਹੇ ਹਾਂ ਤੇ ਤੁਸੀਂ ਜੇ ਜਿਸ ਤਰ੍ਹਾਂ ਦਫ਼ਤਰਾਂ ਦਾ ਹਾਲ ਦੇਖੋਗੇ ਦਫ਼ਤਰਾਂ ਦੇ ਵਿੱਚ ਨਾ ਛੱਤਾਂ ਵੀ ਚੋਰੀਆਂ ਨੇ ਈਵਨ ਕਿ ਕਈ ਜਗ੍ਹਾ ਤੋਂ ਤਾਂ ਖਲਿਪੜ ਵੀ ਨਿਕਲ ਰਹੇ ਨੇ ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਉਂਦਾ ਵੀ ਡਰ ਰਹਿ ਰਿਹਾ ਹੈ ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ ਤੇ ਇੰਨੀ ਜ਼ਿਆਦਾ ਸਮੱਸਿਆ ਹੈ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ ਕਿ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ ਫੇਰ ਵੀ ਉਸ ਦਰਾਂ ਅਸੀਂ ਨਾ ਬਿਲਡਿੰਗਾਂ ਦੇ ਵਿੱਚ ਕੰਮ ਕਰ ਰਹੇ ਆ ਕਿ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਵਿਭਾਗ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ ਤੇ ਉਹੀ ਵਿਭਾਗ ਅਨਸੁਰੱਖਿਤ ਬਿਲਡਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਡਿੰਗ ਔਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਇੱਥੇ ਢੰਗ ਨਾਲ ਕਰ ਸਕੀਏ। ਜੀ ਤੁਸੀਂ ਕਿੱਥੇ ਪਹੁੰਚੇ ਹੋ ਤੇ ਤੁਹਾਨੂੰ ਕੀ ਦਿੱਕਤ ਦਾ ਕੰਮਣਾ ਕਰਨਾ ਹੈ? ਹਾਂ ਜੀ ਮੇਰਾ ਨਾਮ ਕਮਲਜੀਤ ਸਿੰਘ ਸ਼ੀਤਲਾ ਜੀ ਮੈਂ ਵਿਧਾਤੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਹਾਂ ਜੀ। ਮੈਂ ਜਦੋਂ ਅੱਜ ਆਪਣੀ ਮੈਡੀਕਲ ਬਿੱਲ ਲਈ ਗਿਆ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਹੀ ਲੰਘਣਾ ਪਿਆ ਜਿੱਥੇ ਕਿ ਬਹੁਤ ਖਤਰਨਾਕ ਸੀ ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਇਸ ਤਰ੍ਹਾਂ ਸਰਪਾਰਟ ਸਕਦਾ ਕੋਲੇ ਟਰਾਂਸਫਰ ਪਏ ਆ ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਆਹ ਵਾਲੇ ਜਿਹੜੇ ਖਅਤਕਾਰ ਨੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀਆਂ ਕਿਉਂਕਿ ਉਹਨਾਂ ਵੀ ਇਹਦੇ ਪਾਣੀ ਵਿੱਚ ਦੀ ਗੁਜ਼ਰਨਾ ਪੈਂਦਾ ਇਸ ਲਈ ਸਮੂਹ ਨਗਰਬਰਨੋਂ ਬਰਨਾਲੇ ਬਣੀ ਹੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਤੇ ਜਦ ਹੱਲ ਕੀਤਾ ਜਾਵੇ ਤੇ ਅਨਸੇਫ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਵਿੱਚੋਂ ਮੁਲਾਜ਼ਮਾਂ ਨੂੰ ਸੁਰੱਖਿਤ ਰੱਖਿਆ ਜਾਵੇ